mohammad mustafa ਇਹ ਕਹਿ ਚੁੱਕੇ ਨੇ ਕਿ ਜਿਸ ਦੇ ਵੱਲੋਂ ਇਹ ਸ਼ਿਕਾਇਤ ਦਰਜ ਕਰਵਾਈ ਗਈ, ਮੈਂ ਉਸ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਰੱਖਦਾ, ਮੈਂ ਉਹਨਾਂ ਦੀ ਸ਼ਕਲ ਤੱਕ ਨਹੀਂ ਜਾਣਦਾ।
RAZIA SULTANA ਜੋ ਹੈ, ਮੈਂ ਉਹਨਾਂ ਦਾ ਜਿਹੜਾ ਪੇਕਾ ਪਰਿਵਾਰ ਹੈ ਮੇਰਾ, ਮਤਲਬ ਉਹ ਉਹ ਗਵਾਂਢ ਆ। ਤੇ ਉਹਦੇ ਬ੍ਰਦਰਾਂ ਨੇ, ਪੁੱਛ ਲਓ, ਅੱਜ ਬ੍ਰਦਰ ਹੈਗੇ ਉਰੇ ਉਹਨਾਂ ਦੇ ਤਾਂ ਤਿੰਨ ਚਾਰ ਬ੍ਰਦਰ ਨੇ, ਵੀ ਉਹਨਾਂ ਪੁੱਛੋ ਵੀ ਤੁਸੀਂ ਸਾਡੇ ਫਾਦਰ ਨੂੰ ਮਾਮਾ ਜੀ ਕਹਿੰਦੇ ਤੇ ਨਹੀਂ ਕਹਿੰਦੇ ਤੇ। ਮੈਂ MUSTFA ਨੂੰ ਇੱਕ ਵਾਰ ਮਿਲਿਆ, ਦੋ ਹਜ਼ਾਰ ਸਤਾਰਾਂ ਦਾ ਇਲੈਕਸ਼ਨ ਸੀ, ਮੇਰੇ ਬਹੁਤ ਮਿੰਨਤਾਂ ਕੀਤੀਆਂ ਇਸ ਬੰਦੇ ਨੇ ਤੇ ਮੈਨੇ ਮੈਨੂੰ ਇਹਨਾਂ ਹਜ਼ਾਰ ਫੋਨ ਆਇਆ ਹੋਊਗਾ, ਮੈंने ਤਾਂ ਕਦੇ ਜ਼ਿੰਦਗੀ ਫੋਨ ਨਹੀਂ ਚੱਕਿਆ। ਤੁਹਾਨੇ ਪੰਜ ਮਿੰਟ ਮੇਰੇ ਕਸੀਦੇ ਪੜ੍ਹੇ, ਤੁਹਾਨੇ ਕਿਹਾ ਵੀ ਨਹੀਂ ਤੇਰੇ ਜੈਸੇ ਲੋਗੋਂ ਕੀ ਮੇਰੇ ਜ਼ਰੂਰਤ ਹੈ, ਤੇਰੇ ਜੈਸੇ ਲੋਗੋਂ ਕੋ ਮੈਂ, ਤਾਂ ਫਿਰ ਉਹਨੇ ਮੇਰਾ ਆਪਣਾ ਗਨਮੈਨ ਮੇਰੇ ਨਾਲ ਭੇਜਿਆ, ਮੈਂ ਉਹਨੂੰ ਕਬਾਬ ਭੇਜੇ, ਅੱਜ ਤੱਕ ਹੌਟਪੋਟ ਉਹਦੇ ਘਰੇ ਪਿਆ, ਇੱਕ ਵਾਰ ਮੁਲਾਕਾਤ ਹੋਈ ਆ।
ਤੁਹਾਨੂੰ ਕੀ ਲੋੜ ਪਈ ਕਿ ਉਹਨਾਂ ਦੇ ਪੁੱਤ ਦੀ ਮੌਤ ਦੀ ਲੜਾਈ ਤੁਸੀਂ ਲੜਨ ਨੂੰ ਤਿਆਰ ਹੋ ਗਏ?
ਤੁਸੀਂ ਡੀਜੀਪੀ ਰਹੇ ਹੋ, ਤੁਸੀਂ ਡੀਜੀਪੀ ਐਸਟੀਐਫ ਰਹੇ ਹੋ, ਤੁਸੀਂ ਕਹਿੰਦੇ ਹੋ ਵੀ ਅਠਾਰਾਂ ਸਾਲ ਤੋਂ ਮੇਰਾ ਮੁੰਡਾ ਨਸ਼ੇ ਦੀ ਹਾਲਤ 'ਚ ਸੀ। ਪਹਿਲੀ ਗੱਲ ਤਾਂ ਇਹ ਵੀ ਇਹ ਆ ਵੀ ਜਾਂ ਤੁਹਾਡਾ ਮੁੰਡਾ ਖੁਦ ਜਾਂ ਤੁਹਾਡੇ ਘਰੇ ਨਸ਼ਾ ਹੈ, ਤੁਸੀਂ ਜਾਂ ਪੰਜਾਬ ਦਾ ਨਸ਼ਾ ਕਿੱਥੇ ਖਤਮ ਕਰ ਲਓਗੇ? ਤੁਸੀਂ ਕਿਹਨੂੰ ਫੜ ਲਓਗੇ? ਤੁਸੀਂ ਐਡੇ ਐਡੇ ਅਹੁਦਿਆਂ ਤੇ ਰਹੇ ਹੋ, ਤੁਹਾਡੇ ਬਾ ਘਰੇ ਨਸ਼ਾ ਆਇਆ ਕਿਵੇਂ? MUSTFA ਡੀਜੀਪੀ ਰਿਹਾ, ਉਹ ਦੇਖੋ ਗੱਲ ਪਾਵਰ ਹੈਗੀ ਆ, ਅੱਜ ਵੀ ਉਹ ਦੇਖੋ ਸ਼ਰੇਆਮ ਮੈਨੂੰ ਧਮਕੀਆਂ ਦੇ ਰਹੇ ਨੇ,
ਅੱਛਾ, ਕੱਲ ਤੁਸੀਂ ਐਸਆਈਟੀ ਦੇ ਸਾਹਮਣੇ ਵੀ ਪੇਸ਼ ਹੋਏ ਹੋ, ਕੀ ਸਵਾਲ ਜਵਾਬ ਹੋਏ ਨੇ ਉੱਥੇ?
ਮੇਰੇ ਦੋਸਤਾਂ ਨੂੰ ਧਮਕੀਆਂ ਦੇ ਰਹੇ ਨੇ, ਮੇਰੇ ਪਰਿਵਾਰ ਨੂੰ।
ਇਸ ਸ਼ਿਕਾਇਤ ਤੋਂ ਬਾਅਦ ਕੋਈ ਫੋਨ ਆਇਆ?
ਤੁਸੀਂ MALERKOTLA ਜਾਓ, ਇਹਨਾਂ ਦੇ ਅਨੁਯਾਈਆਂ ਨੂੰ ਛੱਡ ਕੇ ਲੋਕਾਂ ਨੂੰ ਪੁੱਛੋ, ਲੋਕ ਉਹਦੇ ਬਾਰੇ ਸਾਰਾ ਕੁਝ ਦੱਸ ਦੇਣਗੇ ਵੀ ਇਹਨੇ ਕਿੰਨੀ ਗੁੰਡਾਗਰਦੀ ਕਰੀ ਆ MALERKOTLA 'ਚ। ਇਹ ਜਿਹੜੀ ਸੌਫਟ ਕਹਿੰਦਾ ਵੀ ਇਹ ਪੁਲਿਸ ਕਸਟਡੀ ਹੈ, ਇਹ MALERKOTLA ਲੋਕਾਂ ਨੂੰ ਦੇ ਚੁੱਕਿਆ ਉਹ।
ਪੰਜਾਬ ਦੇ ਸਾਬਕਾ DGP mohammad mustafa ਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਇੱਥੋਂ ਤੱਕ ਉਹਨਾਂ ਦੀ ਪਤਨੀ ਪੰਜਾਬ ਦੀ ਸਾਬਕਾ ਕੈਬਨਿਟ ਮੰਤਰੀ RAZIA SULTANA, ਉਹਨਾਂ ਦੀ ਨੂੰਹ ਤੇ ਧੀ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਗਿਆ। ਜਿਨ੍ਹਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਪੈਰਵਾਈ ਕੀਤੀ ਗਈ ਜਾਂ ਜਿਨ੍ਹਾਂ ਨੇ ਸ਼ਿਕਾਇਤ ਕੀਤੀ, ਉਹ ਸਾਡੇ ਨਾਲ ਨੇ Shamsuddin ਚੌਧਰੀ। ਸਰ, ਸਭ ਤੋਂ ਪਹਿਲਾਂ ਇਹ ਦੱਸੋ ਕਿ ਇਸ ਫੈਮਿਲੀ ਦੇ ਨਾਲ ਤੁਸੀਂ ਕਿਵੇਂ ਸੰਪਰਕ ਦੇ ਵਿੱਚ ਆਏ, ਕਿਉਂਕਿ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਨੇ, mohammad mustafa ਇਹ ਕਹਿ ਚੁੱਕੇ ਨੇ ਕਿ ਜਿਸ ਦੇ ਵੱਲੋਂ ਇਹ ਸ਼ਿਕਾਇਤ ਦਰਜ ਕਰਵਾਈ ਗਈ, ਮੈਂ ਉਸ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਰੱਖਦਾ, ਮੈਂ ਉਹਨਾਂ ਦੀ ਸ਼ਕਲ ਤੱਕ ਨਹੀਂ ਜਾਣਦਾ। ਤੁਹਾਡਾ ਇਸ ਫੈਮਿਲੀ ਦੇ ਨਾਲ ਕੀ ਸੰਬੰਧ ਹੈ, ਕਿਵੇਂ ਤੁਹਾਡੀ ਨੇੜਤਾ ਹੋਈ?
ਸਰ, ਨੇੜਤਾ ਤਾਂ ਸਾਡੀ ਜਿੱਥੇ ਜੰਮੇ ਆ ਸੀ, ਨੇੜਤਾ ਤਾਂ ਜੱਦੀ ਹੈ, ਕਿਉਂਕਿ ਮੇਰੀ ਮੁਸਤਫੇ ਨਾਲ ਕੋਈ ਨੇੜਤਾ ਨਹੀਂ ਹੈ। RAZIA SULTANA ਜੋ ਹੈ, ਮੈਂ ਉਹਨਾਂ ਦਾ ਜਿਹੜਾ ਪੇਕਾ ਪਰਿਵਾਰ ਹੈ ਮੇਰਾ, ਮਤਲਬ ਉਹ ਉਹ ਗਵਾਂਢ ਆ, ਅਸੀਂ ਉੱਥੇ ਹੀ ਪਲੇ ਹਾਂ। ਅਸੀਂ ਉਹਨਾਂ ਨੂੰ ਮਦਰ ਨੂੰ ਬੂਆ ਕਹਿ ਕੇ ਹੀ ਬੁਲਾਇਆ। ਉਹਨਾਂ ਨੇ ਉਹਨਾਂ ਨੇ ਉਹਦੇ ਬ੍ਰਦਰਾਂ ਨੇ, ਪੁੱਛ ਲਓ, ਅੱਜ ਬ੍ਰਦਰ ਹੈਗੇ ਉਰੇ ਉਹਨਾਂ ਦੇ ਤਾਂ ਤਿੰਨ ਚਾਰ ਬ੍ਰਦਰ ਨੇ, ਵੀ ਉਹਨਾਂ ਪੁੱਛੋ ਵੀ ਤੁਸੀਂ ਸਾਡੇ ਫਾਦਰ ਨੂੰ ਮਾਮਾ ਜੀ ਕਹਿੰਦੇ ਤੇ ਨਹੀਂ ਕਹਿੰਦੇ ਤੇ। ਦੂਜੀ ਗੱਲ ਇਹ ਹੈ ਵੀ MUSTFA ਸਾਹਿਬ ਨੂੰ ਇਹ ਪੁੱਛੋ ਵੀ ਜਿਹੜੀ ਉਹਨਾਂ ਦੀ ਵੋਟ ਪਾਉਣ ਜਾਂਦੇ ਨੇ ਕੰਬੋਜ ਸਕੂਲ ਦੇ ਵਿੱਚ, ਵੀ ਕੀ ਉਹ ਅਮਰਗੜ੍ਹ 'ਚ ਪੈਂਦਾ ਜਾਂ MALERKOTLA ਦੇ ਵਿੱਚ ਪੈਂਦਾ? ਉਹ ਅਮਰ ਜਿੱਥੋਂ ਵੋਟ ਪਾਉਂਦੇ ਨੇ ਉਹ ਵੀ ਤਾਂ ਮੇਰਾ ਗੁਆਂਢ ਹੀ ਹੈ ਨਾ ਜੀ। ਜਿੱਥੇ ਮੇਰੀ ਪੁਰਾਣੀ ਵੋਟ ਸੀ ਔਰ ਜਿੱਥੇ ਉਹਨਾਂ ਦੀ ਵੋਟ ਹੁਣ, ਉਹ ਮੇਰਾ ਗੁਆਂਢ ਹੀ ਹੈ ਨਾ ਜੀ।
ਹੋਰ ਇਸ ਤੋਂ ਬਾਅਦ ਮੈਂ ਕੀ ਅਹੁਦਾ ਦਊਂਗਾ ਤੁਹਾਨੂੰ?
ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ mohammad mustafa ਨੂੰ ਕਿਤੇ ਮਿਲੇ ਹੋ?
ਸਰ, ਇੱਕ ਹੋਰ ਗੱਲ ਹੋਰ, ਅਗਰ ਮੰਨ ਲਓ ਟ੍ਰਾਇਲ ਹੀ ਚਲਾਉਣਾ ਵੀ ਆਪਾਂ ਚਾਹੁੰਦੇ ਆ ਵੀ ਇਹ ਇਹਨੂੰ ਸਾਬਤ ਕੌਣ ਕਰੂਗਾ ਵੀ ਹਾਂ ਮੇਰੇ ਗੁਆਂਢੀ ਹੈਗੇ ਨਹੀਂ ਹੈਗੇ। ਤੁਸੀਂ ਉੱਥੇ ਦੇ ਐਮਸੀ ਇੱਕ ਵਾਰਡ ਨੰਬਰ ਇੱਕੀ ਦੇ ਐਮਸੀ ਨੂੰ ਪੁੱਛੋ ਵੀ ਕੀ MUSTFA ਦੀ ਉਰੇ ਰਜ਼ੀਆ ਉਰੇ ਦੀ ਰਹਿਣ ਵਾਲੀ ਹੈ ਕਿ ਮੈਂ ਸੰਤਾਲੀ ਤੋਂ, ਮੇਰਾ ਪਰਿਵਾਰ ਸੰਤਾਲੀ ਤੋਂ ਗੱਲ ਕਰ ਰਿਹਾ ਮੈਂ ਵੀ ਸੰਤਾਲੀ ਤੋਂ ਲੈ ਕੇ ਜਦ ਤੱਕ ਅਸੀਂ ਬੋਰੋ ਸ਼ਿਫਟ ਨਹੀਂ ਹੋਏ, ਵੀ ਜਦੋਂ ਤੱਕ ਇਸ ਮੁਹੱਲੇ ਦੇ ਵਿੱਚ ਰਹੇ ਹਾਂ, ਕੀ ਅਸੀਂ ਗੁਆਂਢੀ ਥੇ ਜਾਂ ਨਹੀਂ? ਤਾਂ ਮੈਂ ਐਮਸੀ ਨੂੰ ਪੁੱਛ ਲਓ ਇਸ ਗੱਲ ਦੀ। ਔਰ ਜਿਹੜੀ ਗੱਲ ਤੁਸੀਂ ਕਰਦੇ ਹੋ MUSTFA ਨੂੰ ਮਿਲਣ ਦੀ, ਮੈਂ MUSTFA ਨੂੰ ਇੱਕ ਵਾਰ ਮਿਲਿਆ, ਦੋ ਹਜ਼ਾਰ ਸਤਾਰਾਂ ਦਾ ਇਲੈਕਸ਼ਨ ਸੀ। ਉਹ ਤੋਂ ਬਾਅਦ ਮੇਰੇ ਦੋਸਤਾਂ ਨੂੰ, ਮੇਰੇ ਕਈ ਬੰਦਿਆਂ ਨੇ ਮੇਰੇ ਤੇ ਪ੍ਰੈਸ਼ਰ ਪਾਇਆ, ਯਾਰ ਇੱਕ ਵਾਰ ਮੇਰੇ ਤੇ ਚਾਹ ਪਿਲਾ ਦਿਓ। ਮੇਰੇ ਬਹੁਤ ਮਿੰਨਤਾਂ ਕੀਤੀਆਂ ਇਸ ਬੰਦੇ ਨੇ ਤੇ ਮੈਨੇ ਮੈਨੂੰ ਇਹਨਾਂ ਹਜ਼ਾਰ ਫੋਨ ਆਇਆ ਹੋਊਗਾ, ਮੈंने ਤਾਂ ਕਦੇ ਜ਼ਿੰਦਗੀ ਫੋਨ ਨਹੀਂ ਚੱਕਿਆ। ਤੇ ਉਹ ਚਲੋ ਮੇਰਾ ਦੋਸਤ ਆ, ਮੈਨੂੰ ਧੱਕੇ ਨਾਲ ਲੈ ਗਿਆ, ਅਸੀਂ ਬੈਠੇ ਚਾਹ ਪੀਤੀ। ਉਸ ਤੋਂ ਬਾਅਦ ਮੈਨੂੰ ਕਹਿੰਦਾ ਆਪ ਮੇਰਾ ਸਾਥ ਦਿਓ। ਮੈंने ਕਿਹਾ, ਮੈਂ ਕਿਹਾ ਸਰ ਤੁਹਾਨੂੰ ਹੈਗੀ ਪਗੜੀ ਉਛਾਲਣ ਦੀ ਉਹ ਇਹ ਸਾਰਾ MALERKOTLA ਜਾਣਦਾ ਵੀ ਤੁਸੀਂ ਚੰਗੇ ਚੰਗੇ ਜਿਹੜੇ ਜਿੰਨੇ ਵੀ ਸਿਆਣੇ ਬੰਦੇ ਨੇ ਹੋਰ ਨੇ, ਸਭ ਨੇ ਤੁਹਾਨੂੰ ਪਗੜੀ ਉਛਾਲੀਆਂ ਵੀ ਮੇਰੇ ਤੋਂ ਹੋਣਾ ਨਹੀਂ, ਵੀ ਅਗਰ ਤੁਹਾਨੇ ਮੈਨੂੰ ਕੁਝ ਕਹਿਤਾ ਮੇਰੇ ਤੋਂ ਜਵਾਬ ਦਿੱਤਾ ਜਾਣਾ ਵੀ ਉਹਦਾ ਫਾਇਦਾ ਕੋਈ ਨਹੀਂ। ਫਿਰ ਤੁਸੀਂ ਮੇਰੇ ਤੁਸੀਂ ਇਹ ਗੱਲ ਦਾ ਮੈਂ ਇਕੱਲਾ ਨਹੀਂ ਕਹਿ ਰਿਹਾ, ਇਸ ਗੱਲ ਦੇ ਉੱਤੇ ਗਵਾਹ ਜਿਹਨੇ ਮੇਰੇ ਦੋਸਤ ਨਾਲ ਦੀ ਉਹ ਵੀ ਨੇ, ਉਸ ਗੱਲ ਦੇ ਤੁਹਾਡੇ ਪੀਏ ਵੀ ਨੇ, ਬਾਕੀ ਵੀ ਜਿਹੜੇ ਲੋਕ ਤੇ ਜਿਹੜੇ ਅੰਦਰ ਕਮਰੇ ਦੇ ਵਿੱਚ ਅਸੀਂ ਬੈਠੇ ਤੇ ਚਾਹ ਪੀ ਰਹੇ ਤੇ ਤੁਹਾਨੇ ਪੰਜ ਮਿੰਟ ਮੇਰੇ ਕਸੀਦੇ ਪੜ੍ਹੇ, ਤੁਹਾਨੇ ਕਿਹਾ ਵੀ ਨਹੀਂ ਤੇਰੇ ਜੈਸੇ ਲੋਗੋਂ ਕੀ मेरे ज़रूरत है, तेरे जैसे लोगों को मैं बहुत अच्छी तरह वो करता हूँ, तो, तो तेरे जैसा बंदा होना चाहिए जो बेबाक है। ਕਹਿੰਦੇ ਤੁਹਾਨੇ ਪੰਜ ਸੱਤ ਮਿੰਟ ਮੇਰੇ ਕਸੀਦੇ ਪੜ੍ਹੇ। ਫਿਰ ਉਸ ਤੋਂ ਬਾਅਦ ਮੇਰੇ ਦੋਸਤ ਨੇ ਕਹਿ ਤਾ ਵੀ ਸਰ ਸਾਨੇ ਜਾਣਾ ਵੀ ਇਹਦੇ ਘਰੇ ਫੰਕਸ਼ਨ ਆ। ਫਿਰ ਮੈਂ ਤੁਸੀਂ ਕਹਿੰਦੇ ਵੀ ਕਿਆ ਕਿਆ ਫੰਕਸ਼ਨ? ਮੈਂ ਕਿਹਾ ਜੀ ਤਾਂ ਘਰੇ ਕੁੜੀਆਂ ਆਈਆਂ, ਬਹਿਨਾਂ ਆਈਆਂ ਔਰ ਕਬਾਬ ਬਣਾ ਰਹੀਆਂ, ਤਾਂ ਹਮੇਂ ਨਹੀਂ ਖਿਲਾਓਗੇ? ਤਾਂ ਮੈਂ ਉਹਨੂੰ ਉਹਨੇ ਕਿਹਾ, ਕਹਿੰਦਾ ਮੈਂ ਮੁਝੇ ਖਿਲਾ। ਮੈਂ ਕਿਹਾ ਸਰ ਖਾ ਲਓ, ਬੰਦਾ ਕਹੂਗਾ ਹੀ। ਤਾਂ ਫਿਰ ਉਹਨੇ ਮੈਂ ਆਪਣਾ ਗਨਮੈਨ ਮੇਰੇ ਨਾਲ ਭੇਜਿਆ, ਮੈਂ ਉਹਨੂੰ ਕਬਾਬ ਭੇਜੇ, ਅੱਜ ਤੱਕ ਹੌਟਪੋਟ ਉਹਦੇ ਘਰੇ ਪਿਆ, ਇੱਕ ਵਾਰ ਮੁਲਾਕਾਤ ਹੋਈ ਆ। ਰਹੀ ਗੱਲ ਜਾ ਕੇ ਉਹਦੇ ਹਿਊਮਨ ਰਾਈਟ ਦੀ ਗੱਲ, ਮੈਂ ਕਦੇ ਜ਼ਿੰਦਗੀ 'ਚ ਹਿਊਮਨ ਰਾਈਟ ਦੇ ਉਹਦੇ ਦਫ਼ਤਰ ਉਹਨੂੰ ਜਾ ਕੇ ਨਹੀਂ ਮਿਲਿਆ, ਉਹੀ ਮੇਰੀ ਮੁਲਾਕਾਤ ਹੈ। ਰਹੀ ਗੱਲ ਉਹਨੇ ਗੱਲ ਕਹੀ ਹੈ ਵੀ ਤੁਹਾਡੇ ਤੇ ਕੋਈ ਪਰਚਾ ਦਰਜ, ਉਹਦੀ ਬਕਵਾਸ। ਮੇਰੇ ਖਿਲਾਫ ਪੂਰੇ ਹਿੰਦੁਸਤਾਨ 'ਚ ਇੱਕ ਲੜਾਈ ਝਗੜੇ ਦੀ ਵੀ ਦਰਖਾਸਤ ਲਿਆਵੇ, ਐਫ ਆਈ ਆਰ ਦੀ ਗੱਲ ਨਹੀਂ ਮੈਂ ਕਰ ਰਿਹਾ, ਇੱਕ ਲੜਾਈ ਝਗੜੇ ਦੀ ਦਰਖਾਸਤ ਲਿਆਵੇ, ਜਿੱਥੇ ਕਹੋਗੇ ਉੱਥੇ ਆ ਜਾਂਗੇ।
ਸਰ, ਇੱਕ ਸਵਾਲ ਹੋਰ ਆ, ਜਿਵੇਂ ਉਹਨਾਂ ਨੇ ਕਿਹਾ ਕਿ ਮੈਂ ਜਾਣਦਾ ਤੱਕ ਨਹੀਂ, ਮੇਰੀ ਫੈਮਿਲੀ ਨੂੰ ਮਿਲੇ ਤੱਕ ਨਹੀਂ, ਤੁਹਾਨੂੰ ਕੀ ਲੋੜ ਪਈ ਕਿ ਉਹਨਾਂ ਦੇ ਪੁੱਤ ਦੀ ਮੌਤ ਦੀ ਲੜਾਈ ਤੁਸੀਂ ਲੜਨ ਨੂੰ ਤਿਆਰ ਹੋ ਗਏ?
ਸਰ ਦੇਖੋ, ਮੈਂ ਤੁਹਾਨੂੰ ਦੱਸਦਾ, ਮੈਂ ਹੋਰ ਕੋਈ ਗੱਲ ਨਹੀਂ, ਇਹ ਰੱਬ ਨੇ ਡਿਊਟੀ ਲਾਈ ਆ, ਕਿਉਂਕਿ ਮੇਰੇ ਦਿਲ ਨੂੰ ਜਾ ਹੋ ਕੋਈ। ਜਦ ਮੈਂ ਸੁਬਾਹ ਨੂੰ ਮੈਸੇਜ ਪੜ੍ਹਿਆ ਤਾਂ ਮੈਂ ਬਹੁਤ ਬੌਂਦਲ ਗਿਆ। ਔਰ ਮੈਂ ਹਕੀਕਤ ਦੱਸਦਾ ਗੱਲ, ਮੈਂ ਇਹ ਨਹੀਂ ਹੈ ਵੀ ਮੈਂ ਕੋਈ ਟੀਵੀ ਤੇ ਖੜਾ, ਮੈਂ ਅੱਧਾ ਘੰਟਾ ਰੋਇਆ ਬਹੁਤ ਜ਼ਿਆਦਾ, ਯਾਰ ਛੋੜ ਬੱਚਾ ਚਲਿਆ ਗਿਆ। ਫਿਰ ਮੈਂ ਅੰਦਰੋਂ ਮਹਿਸੂਸ ਹੋਇਆ ਵੀ ਨਹੀਂ ਯਾਰ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਵੀ ਕਿਉਂ ਹੋਇਆ। ਮੈਂ ਅੱਜ ਗਿਆ, ਮੇਰੇ ਇੱਕ ਦੋ ਦੋਸਤ ਆ ਵਕੀਲ, ਉਹਨਾਂ ਨਾਲ ਗੱਲ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਦਰਖਾਸਤ ਲਿਖਾਈ, ਦਰਖਾਸਤ ਜਾ ਕੇ ਅਸੀਂ ਦੇ ਦਿੱਤੀ ਵੀ ਆਹ ਵੀਡੀਓ ਦੀ। ਮੈंने ਕੋਈ ਐਲੀਗੇਸ਼ਨ ਨਹੀਂ ਲਾਇਆ, ਮੈंने ਕੁਝ ਨਹੀਂ ਲਾਇਆ, ਮੈਂ ਸਿਰਫ ਇੰਨੀ ਗੱਲ ਕਹੀ ਵੀ ਆਹ ਵੀਡੀਓ ਹੈ, ਆਹ ਤੁਹਾਡਾ ਇੱਕ ਉਹਦੀ ਪੋਸਟ ਹੈ, ਡਾਇਰੀ ਪਾਈ ਹੋਈ ਹੈ, ਉਹਤੇ ਪੋਸਟ ਲਿਖੀ ਹੋਈ ਹੈ ਵੀ ਇਹਦੀ ਇਨਕੁਆਇਰੀ ਕਰਕੇ ਕਹਿੰਦੇ ਨੇ ਅੱਗੇ ਕਾਰਵਾਈ ਕੀਤੀ ਜਾਵੇ, ਬਸ।
ਸਾਬਕਾ ਡੀਜੀਪੀ ਇਹ ਕਹਿੰਦੇ ਨੇ ਕਿ ਮੇਰਾ ਪੁੱਤ ਨਸ਼ੇ ਦਾ ਆਦੀ ਸੀ, ਪਿਛਲੇ ਕਾਫੀ ਸਾਲਾਂ ਤੋਂ ਵੱਖ-ਵੱਖ ਤਰ੍ਹਾਂ ਦੇ ਨਸ਼ੇ ਲੈਂਦਾ ਸੀ, ਆਈਸ ਲੈਂਦਾ ਸੀ। ਸਾਡੀ ਵੀ ਉਹਨਾਂ ਦੇ ਨਾਲ ਇੰਟਰਵਿਊ ਆ ਜਿਹੜੀ ਉਹ ਅੱਜ ਅਸੀਂ ਨੇ ਅਪਲੋਡ ਕੀਤੀ ਆ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਮੇਰਾ ਪੁੱਤ ਨਸ਼ੇ ਦਾ ਆਦੀ ਸੀ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਹੀਂ ਸੀ ਔਰ ਨਸ਼ੇੜੀ ਬੰਦਾ ਨੇ ਦੁਖੀ ਹੋ ਕੇ ਮੇਰੇ ਤੇ ਇਲਜ਼ਾਮ ਲਗਾਏ ਨੇ। ਉਸ ਵੀਡੀਓ ਨੂੰ ਆਧਾਰ ਬਣਾ ਕੇ ਤੁਸੀਂ ਨੇ ਜੋ ਐਲੀਗੇਸ਼ਨ ਲਗਾਏ ਨੇ, ਉਹ ਕੀ ਨੇ?
ਸਰ, ਇੱਕ ਗੱਲ ਦੱਸੋ, ਤੁਸੀਂ ਡੀਜੀਪੀ ਰਹੇ ਹੋ, ਤੁਸੀਂ ਡੀਜੀਪੀ ਐਸਟੀਐਫ ਰਹੇ ਹੋ, ਤੁਸੀਂ ਕਹਿੰਦੇ ਹੋ ਵੀ ਅਠਾਰਾਂ ਸਾਲ ਤੋਂ ਮੇਰਾ ਮੁੰਡਾ ਨਸ਼ੇ ਦੀ ਹਾਲਤ 'ਚ ਸੀ। ਪਹਿਲੀ ਗੱਲ ਤਾਂ ਇਹ ਵੀ ਤੁਸੀਂ ਐਡੇ ਐਡੇ ਅਹੁਦਿਆਂ ਤੇ ਰਹੇ ਹੋ, ਤੁਹਾਡੇ ਘਰੇ ਨਸ਼ਾ ਆਇਆ ਕਿਵੇਂ? ਦੂਜੀ ਗੱਲ ਇਹ ਹੈ ਵੀ ਜਦੋਂ ਤੁਸੀਂ ਐਸਟੀਐਫ ਦੇ ਤੁਹਾਨੂੰ ਲਾਇਆ ਗਿਆ, ਤੁਹਾਨੂੰ ਉਸ ਟਾਈਮ ਐਸਟੀਐਫ ਦਾ ਚੀਫ ਨਹੀਂ ਲੱਗਣਾ ਚਾਹੀਦਾ ਸੀ ਨੈਤਿਕਤਾ ਦੇ ਆਧਾਰ ਤੇ, ਕਿਉਂਕਿ ਜੇ ਗੱਲ ਇਹ ਹੈ ਵੀ ਜਾਂ ਤੁਹਾਡਾ ਮੁੰਡਾ ਖੁਦ ਜਾਂ ਤੁਹਾਡੇ ਘਰੇ ਨਸ਼ਾ, ਤੁਸੀਂ ਜਾਂ ਪੰਜਾਬ ਦਾ ਨਸ਼ਾ ਕਿੱਥੇ ਖਤਮ ਕਰ ਲਓਗੇ? ਤੁਸੀਂ ਕਿਹਨੂੰ ਫੜ ਲਓਗੇ? ਜਾਂ ਤੁਹਾਡਾ ਬੇਟਾ ਦਾ ਨਸ਼ੇ ਦੇ ਵਿੱਚ ਆਦੀ ਹੋਇਆ, ਤੁਸੀਂ ਉਹਨੂੰ ਪੁੱਛਿਆ ਨਹੀਂ ਬੇਟੇ ਨੂੰ? ਰੋਜ਼ ਤੁਸੀਂ ਪੁੱਛਦੇ ਵੀ ਭਾਈ ਕਿਹਦੇ ਨੇ ਕਿੱਥੋਂ ਲੈ ਕੇ ਆਉਣਾ, ਤੁਸੀਂ ਉਹ ਬੰਦਿਆਂ ਨੂੰ ਚੁਕਾਉਂਦੇ। ਤੁਸੀਂ ਉਰੇ ਕੋਈ ਇੱਕ ਬੰਦਾ ਮਾੜੀ ਜਿਹੀ ਗੋਲੀ ਖਾ ਲਵੇ, ਤੁਸੀਂ ਪਰਚਾ ਦੇ ਦਿੰਦੇ ਹੋ। ਇਹਦੇ ਕਿੰਨੇ ਪਰਚੇ ਹੋਏ ਨੇ? ਜਿਹਨੂੰ ਤੁਸੀਂ ਕਹਿ ਰਹੇ ਹੋ ਵੀ ਦੋ ਅਠਾਰਾਂ ਸਾਲ ਤੋਂ ਨਸ਼ੇ 'ਚ ਹੈ, ਕਿੰਨੇ ਪਰਚੇ ਕਰਾਏ ਨੇ ਤੁਹਾਨੇ? ਤੁਸੀਂ ਇਹਨੂੰ ਕਹਿੰਦੇ ਮੈंने ਸੌਫਟ ਕਹਿੰਦਾ ਪੁਲਿਸ ਕਸਟਡੀ ਭੇਜਿਆ, ਕਿਹੜੇ ਐਸੇ ਕਾਨੂੰਨ ਦੇ ਤਹਿਤ ਸੌਫਟ ਪੁਲਿਸ ਕਸਟਡੀ ਭੇਜਿਆ ਜਾਂਦਾ? ਚੌਵੀ ਘੰਟਿਆਂ ਤੋਂ ਬਾਅਦ ਜ਼ਿਆਦਾ ਕੀ ਪੁਲਿਸ ਆਪਣੀ ਕਸਟਡੀ ਰੱਖ ਸਕਦੀ? ਤੁਸੀਂ ਕਹਿੰਦੇ ਸੱਤ ਸੱਤ ਦਿਨ ਰੱਖਿਆ। ਇਹੀ ਤਾਂ MALERKOTLA ਕਹਿ ਰਿਹਾ ਜੀ ਵੀ ਤੁਸੀਂ ਲੋਕਾਂ ਨੂੰ ਚੁਕਵਾਉਂਦੇ ਥੇ, ਚੁਕਾ ਕੇ ਕਸਟਡੀ ਰੱਖਦੇ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਪ੍ਰਾਪਰਟੀਆਂ ਕਿਵੇਂ ਜਾਂ ਖੋਹੀਆਂ ਕਿਵੇਂ ਹੋ ਕੇ, ਇਹੀ ਤਾਂ ਸਵਾਲ ਨੇ ਜੀ। ਜਿਵੇਂ ਤੁਸੀਂ ਆਪਣੇ ਬੇਟੇ ਨਾਲ ਕੀਤਾ, ਇਸ ਲਈ ਲੋਕਾਂ ਨਾਲ ਕੀਤਾ ਜੀ।
ਅੱਛਾ, ਬੇਟੇ ਤੇ ਬਾਪ ਦਾ ਰਿਸ਼ਤਾ ਬੜਾ ਅਹਿਮ ਹੁੰਦਾ। ਆਪਾਂ ਇਸ ਕੇਸ ਦੇ ਵਿੱਚ ਬਿਲਕੁਲ ਉਲਟਾ ਨਜ਼ਰ ਆ ਰਿਹਾ, ਜਿਵੇਂ ਉਹ ਐਲੀਗੇਸ਼ਨ ਲਗਾ ਰਿਹਾ, ਉਹ ਉਹ ਵੀਡੀਓ ਆਪਾਂ ਸਾਹਮਣੇ ਦੇਖੀ ਆ ਕਿ ਮੇਰੀ ਪਤਨੀ ਦੇ ਨਾਲ ਨਾਜਾਇਜ਼ ਸੰਬੰਧ ਸੀ, ਮੈਨੂੰ ਮਾਨਸਿਕ ਤੌਰ ਤੇ ਇਹਨਾਂ ਨੇ ਪਰੇਸ਼ਾਨ ਕੀਤਾ, ਮੈਨੂੰ ਮਾਰਨ ਦੀ ਪਲੈਨਿੰਗ ਕੀਤੀ ਗਈ। ਇਹਨਾਂ ਇਲਜ਼ਾਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿ ਉਹਨਾਂ ਦੇ ਪੁੱਤ ਨਾਲ ਤੁਸੀਂ ਕਦੇ ਰਾਬਤਾ ਕਾਇਮ ਕੀਤਾ ਜਾਂ ਉਹ ਵੀਡੀਓ ਜਦੋਂ ਸਾਹਮਣੇ ਆਈ ਉਸ ਤੋਂ ਬਾਅਦ ਹੀ ਤੁਸੀਂ ਇਸ ਕੇਸ ਦੀ ਪੈਰਵਾਈ ਕੀਤੀ?
ਸਰ, ਮੇਰਾ ਕੋਈ ਰਾਬਤਾ ਨਹੀਂ ਹੋਇਆ, ਪਰ ਗੱਲ ਇਹ ਹੈ ਵੀ ਤੁਸੀਂ ਵੀਡੀਓ ਦੇਖੋਗੇ, ਵੀਡੀਓ ਸਾਰਾ ਕੁਝ ਹੀ ਕਹਿ ਰਿਹਾ ਜੀ ਉਹ, ਇਸ ਤੋਂ ਬਾਅਦ ਕੀ ਕਹਿ ਦੂਗਾ? ਬਾਕੀ ਰਹੀ ਗੱਲ ਜੇ ਤੁਸੀਂ ਕਹੋ ਬਾਪ ਪੁੱਤ ਦਾ ਰਿਸ਼ਤਾ, ਅੱਜ ਦੇ ਸਿਆਸਤ ਦੇ ਵਿੱਚ ਤੁਸੀਂ ਰਾਜਾ ਮਹਾਰਾਜਾ ਸ਼ੁਰੂ ਕਰ ਲਓ ਵੀ ਸਿਆਸਤ ਕਰਕੇ ਕਿਹਨੇ ਕਿਸੇ ਕੀ ਨਹੀਂ ਕੀਤਾ। ਸਿਆਸਤ ਦੀ ਭੇਟ ਚੜ੍ਹਿਆ ਮੁੰਡਾ। ਅੱਜ ਉਹਨੂੰ ਕੀ ਕਰ ਰਹੇ ਨੇ, ਉਹਦਾ ਇੱਕ ਮਾਹੌਲ ਬਣਾ ਰਹੇ ਨੇ ਵੀ ਇਹ ਤਾਂ ਜੀ ਨਸ਼ਈ ਥਾ, ਉਹਦਾ ਕਰੈਕਟਰ ਬਣਾ ਰਹੇ ਨੇ ਤਾਂ ਕਿ ਲੋਕਾਂ ਨੂੰ ਦੂਜੇ ਪਾਸੇ ਲਿਜਾਇਆ ਜਾਵੇ। ਮੇਰਾ ਵੀ ਇਸੇ ਤਰ੍ਹਾਂ ਤਰ੍ਹਾਂ ਉਹ ਕਰੈਕਟਰ ਬਣਾ ਰਹੇ ਨੇ ਵੀ ਅੱਜ ਅੱਜ ਵੀ ਇਹਦੇ ਨਾਲ ਮੇਰੇ ਕਿਸੇ ਹੋਰ ਨਾਲ ਜਾਂ ਉਹਦੇ ਕੁਝ ਹੋਰ ਨਾਲ ਕੇਸ ਦਾ ਨਾਲ ਕੋਈ ਲੈਣ ਦੇਣ ਨਹੀਂ। ਜੋ ਵੀਡੀਓ ਹੈਗੀ, ਜੋ ਸਬੂਤ ਹੈਗੇ, ਇਨਵੈਸਟੀਗੇਸ਼ਨ ਦੇ ਵਿੱਚ ਆ ਜਾਣਗੇ। ਅਗਰ ਤੂੰ ਦੋਸ਼ੀ ਹੈਗਾ ਤਾਂ ਕਾਰਵਾਈ, ਨਹੀਂ ਨਾ ਸੀ।
ਅੱਛਾ, ਮੈਡੀਕਲ ਰਿਪੋਰਟ ਵੀ ਸਾਹਮਣੇ ਆਈ ਆ, ਉਹਨਾਂ ਨੇ ਦੱਸਿਆ ਕਿ ਬਾਂਹ ਦੇ ਉੱਤੇ ਟੀਕੇ ਦਾ ਨਿਸ਼ਾਨ ਆ, ਪਰ ਕੋਈ ਹੱਥ ਤੇ ਜਾਂ ਕਿਸੇ ਹੋਰ ਅੰਗ ਤੇ ਕਿਸੇ ਵੀ ਟੀਕੇ ਦਾ ਨਿਸ਼ਾਨ ਨਹੀਂ ਆ। ਹਾਲਾਂਕਿ ਉਹ ਮੈਡੀਕਲ ਨਸ਼ਾ ਕਰਦਾ ਸੀ ਜਾਂ ਨਹੀਂ ਕਰਦਾ ਸੀ, ਇਹ ਡਾਕਟਰਾਂ ਨੇ ਤੈਅ ਕਰਨਾ, ਪਰ ਤੁਹਾਡੇ ਮੁਤਾਬਿਕ ਇਸ ਮੌਤ ਦਾ ਅਸਲ ਕਾਰਨ ਕੀ ਹੈ?
ਦੇਖੋ ਸਰ, ਇਹ ਮੌਤ ਦਾ ਅਸਲ ਕਾਰਨ ਤਾਂ ਦੱਸਣਗੇ ਜਿਹੜੇ ਐਕਸਪਰਟ ਨੇ। ਮੈਨੂੰ ਤੁਸੀਂ ਕਹਿ ਰਹੇ ਹੋ ਵੀ ਮੈਡੀਕਲ ਉਹ ਆਈ ਆ, ਮੈਨੂੰ ਹਜੇ ਤੱਕ ਨਹੀਂ ਪਤਾ। ਪਰ ਗੱਲ ਇਹ ਆ ਵੀ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਸਿਰਫ ਇੱਕੋ ਹੀ ਨਿਸ਼ਾਨ ਸੀ, ਇਹੀ ਤਾਂ ਸਵਾਲਾਂ ਦੇ ਘੇਰੇ 'ਚ ਹੈ ਜੀ। ਜਿਹੜਾ ਬੰਦਾ ਇੰਜੈਕਸ਼ਨ ਲਾਉਂਦਾ, ਤੁਸੀਂ ਦੇਖੋਗੇ ਨਸ਼ੇੜੀ ਨੇ ਜਿੰਨੇ, ਉਹਨਾਂ ਦੀ ਲੱਤਾਂ ਵੀ, ਬਾਹਾਂ ਵੀ, ਕੀ ਜਗ੍ਹਾ ਇਹੋ ਜਿਹੀ ਹੁੰਦੀ ਹੈ ਜਿੱਥੇ ਮਤਲਬ ਨਿਸ਼ਾਨ ਨਹੀਂ ਹੁੰਦੇ? ਇਹਦੇ ਇੱਕੋ ਹੀ ਨਿਸ਼ਾਨ ਕੀ ਹੈ? ਦੇਖੋ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਮੁਸਤਫਾ ਸਾਹਿਬ ਤੁਹਾਡੇ ਬਾਰੇ ਵੀ ਇਹ ਚੀਜ਼ ਕਹਿੰਦੇ ਨੇ ਕਿ ਮੈਂ ਉਹਦੇ ਉਹਨਾਂ ਨੂੰ ਕਦੇ ਮਿਲਿਆ ਨਹੀਂ, ਮੇਰਾ ਵਾਹ ਵਾਸਤਾ ਨਹੀਂ। ਤੁਸੀਂ ਇਸ ਕੇਸ ਦੇ ਨਾਲ ਕਿਵੇਂ ਜੁੜੇ? ਹਾਲਾਂਕਿ ਤੁਸੀਂ ਨੇ ਪਹਿਲਾਂ ਜਵਾਬ ਦਿੱਤਾ ਕਿ ਉਹ ਵੀਡੀਓ ਆਈ ਸਾਹਮਣੇ, ਉਸ ਤੋਂ ਬਾਅਦ ਤੁਹਾਡਾ ਹਿਰਦਾ ਜਿਹੜਾ ਬਲੁੰਦਰਿਆ ਗਿਆ, ਤੁਸੀਂ ਸੋਚਿਆ ਕਿ ਇਸ ਕੇਸ ਕੇਸ ਦੀ ਪੈਰਵਾਈ ਹੋਣੀ ਚਾਹੀਦੀ ਆ, ਔਰ ਜਦੋਂ ਪੈਰਵਾਈ ਕੀਤੀ, ਆਪਾਂ ਮੁਸਤਫਾ ਸਾਹਿਬ ਨੂੰ ਵੀ ਜਾਣਦੇ ਆ ਕਿ ਕਿੱਡਾ ਕੱਦ ਆ ਉਹਨਾਂ ਦਾ ਸਿਆਸਤ ਵਿੱਚ, ਉਹਨਾਂ ਦੀ ਪਤਨੀ ਦਾ, ਔਰ ਉਹਨਾਂ ਦੇ ਨਾਲ ਦੋ ਦੋ ਕਰਨਾ, ਸਿੱਧੇ ਹੋਣਾ, ਇਹ ਕਿਵੇਂ ਲੱਗ ਰਿਹਾ? ਉਸ ਤੋਂ ਬਾਅਦ ਕੀ ਤੁਹਾਨੂੰ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨੇ?
ਦੇਖੋ ਸਰ, ਗੱਲ ਹੈਗੀ ਇਹ ਵੀ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਇਹ ਕੇਸ ਕਿਉਂ ਕੀਤਾ ਕਿ, ਦੇਖੋ ਕੇਸ ਤਾਂ ਇਹ ਹੈ ਵੀ ਜਦ ਹਰ ਬੰਦੇ ਨੂੰ ਇੱਕ ਰਾਈਟ ਆ, ਹਿੰਦੁਸਤਾਨ ਦੇ ਲਾਅ ਦੇ ਵਿੱਚ ਹੈ ਵੀ ਕੋਈ ਵੀ ਜਾ ਕੇ ਇਨਫੋਰਮੇਸ਼ਨ ਦੇ ਸਕਦਾ ਵੀ ਆਹ ਕ੍ਰਾਈਮ ਹੋ ਗਿਆ। ਮੈਂ ਉਸ ਪਾਰਟ ਦੇ ਨਾਲ ਚਲਿਆ ਗਿਆ ਵੀ ਆਹ ਕ੍ਰਾਈਮ ਹੋ ਗਿਆ, ਇਹਦੀ ਇਨਵੈਸਟੀਗੇਸ਼ਨ ਤੁਸੀਂ ਕਰ ਲਓ, ਠੀਕ ਹੈ। ਨਹੀਂ, ਉਸ ਬੱਚੇ ਦੀ ਨੂੰ ਇਨਸਾਫ ਤਾਂ ਕੋਈ ਤਾਂ ਦਵਾਊਗਾ ਨਾ ਜੀ। ਰੱਬ ਨਾਲ ਦੇਖੋ, ਮੇਰੀ ਗੱਲ ਸੁਣੋ, ਕੋਈ ਵੀ ਗਲਤ ਕੰਮ ਹੋ ਜਾਂਦਾ, ਕੋਈ ਧੱਕਾ ਹੋ ਜਾਂਦਾ, ਕੋਈ ਨਾ ਕੋਈ ਤਾਂ ਸਾਹਮਣੇ ਆਉਂਦਾ ਨਾ ਜੀ। ਹੁਣ ਕਠੂਆ ਕਾਂਡ ਹੋਇਆ, ਠੀਕ ਹੈ, ਇੱਕ ਗਰੀਬ ਪਰਿਵਾਰ ਥਾ, ਉਹਦੇ 'ਚ ਕੋਈ ਤਾਂ ਮੂਹਰੇ ਆਇਆ ਨਾ ਜੀ। ਕੋਈ ਜਿੰਨੇ ਹਿੰਦੁਸਤਾਨ 'ਚ ਕਾਂਡ ਹੋਏ ਨੇ, ਕੋਈ ਤਾਂ ਮੂਹਰੇ ਆਇਆ ਨਾ ਜੀ। ਜਦ ਦੇਖੋ ਕੁਝ ਵੀ ਹੋਇਆ, ਕੋਈ ਤਾਂ ਮੂਹਰੇ ਆ ਕੇ ਗੱਲ ਕਰੂਗਾ। ਬਾਕੀ ਰਹੀ ਗੱਲ MUSTFA DGP ਰਿਹਾ ਔਰ ਦੇਖੋ ਗੱਲ ਪਾਵਰ ਹੈਗੀ ਆ, ਅੱਜ ਵੀ ਉਹ ਦੇਖੋ ਸ਼ਰੇਆਮ ਮੈਨੂੰ ਧਮਕੀਆਂ ਦੇ ਰਹੇ ਨੇ, ਮੇਰੇ ਦੋਸਤਾਂ ਨੂੰ ਧਮਕੀਆਂ ਦੇ ਰਹੇ ਨੇ, ਮੇਰੇ ਪਰਿਵਾਰ ਨੂੰ ਧਮਕੀ।
ਤੁਹਾਨੂੰ ਇਸ ਸ਼ਿਕਾਇਤ ਤੋਂ ਬਾਅਦ ਕੋਈ ਫੋਨ ਆਇਆ ਕੋਈ?
ਸਰ ਮੈਨੂੰ ਕੋਈ ਫੋਨ ਨਹੀਂ ਆਇਆ, ਉਹਨਾਂ ਦਾ ਫੋਨ ਨਹੀਂ ਆਇਆ ਮੈਨੂੰ। ਮੇਰੇ ਦੋਸਤਾਂ ਦੇ ਨੂੰ ਧਮਕੀਆਂ ਦੇ ਰਹੇ ਨੇ, ਦੋਸਤਾਂ ਰਾਹੀਂ ਤਾਂ ਧਮਕੀਆਂ ਦੇ ਰਹੇ ਨੇ, ਮੇਰੇ ਪਰਿਵਾਰ ਨੂੰ ਧਮਕੀਆਂ ਦੇ ਰਹੇ ਨੇ। ਉਸ ਤੋਂ ਬਾਅਦ ਪ੍ਰੈਸ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਉਹਨਾਂ ਨੇ ਆਪ ਦਾ ਬਿਆਨ ਦਿੱਤਾ ਵੀ ਆਪ ਦਾ ਕਾਨੂੰਨ ਕੇ ਉਸਮੇਂ ਰਹਿਣਾ। ਯਾਰ ਧਮਕੀ ਨਾ ਹੋਰ ਹੋਰ ਕੀ ਆ? ਕੋਈ ਗੱਲ ਨਹੀਂ ਯਾਰ, ਮੇਰੀ ਗੱਲ ਸੁਣ, ਮੈਂ ਮੇਰੀ ਮੰਨ ਲਓ ਜਿੰਨੀ ਉਮਰ ਹੈਗੀ ਮੈਂ ਭੋਗ ਕੇ ਜਾਊਂ। ਜੇ ਮੇਰੀ ਮੌਤ ਹੈਗੀ ਆ, ਜੇ ਉਹਨੇ ਮੈਨੂੰ ਕੁਝ ਕਰਨਾ ਤਾਂ ਮੈਂ ਚਲੇ ਜਾਊਂ। ਰੱਬ ਨੇ ਕਿਹੜਾ ਫਿਰ ਉਹ ਕਰਨਾ, ਖਹਿੜਾ ਛੱਡਣਾ। ਜੇ ਉਹਨੇ ਕਿਸੇ ਤੋਂ ਕੰਮ ਕਰਾਉਣਾ, ਮੈਨੂੰ ਛੱਡੂਗਾ, ਕੋਈ ਹੋਰ ਬੰਦੇ ਦੇ ਡਿਊਟੀ ਲਾ ਦੂਗਾ। ਉਹਨੇ ਤਾਂ ਡਿਊਟੀ ਲਾਉਣੀ ਆ, ਇਹ ਤਾਂ ਰੱਬ ਦੀ ਡਿਊਟੀ ਲੱਗੀ ਹੋਈ ਆ।
ਅੱਛਾ ਸਰ, ਤੁਸੀਂ ਇੱਕ ਚੀਜ਼ ਦਾ ਜ਼ਿਕਰ ਕੀਤਾ ਕਿ ਉਹ ਵੀਡੀਓ ਦੇਖੀ, ਉਸ ਤੋਂ ਬਾਅਦ ਤੁਸੀਂ ਨੇ ਇਹ ਸ਼ਿਕਾਇਤ ਕੀਤੀ। ਤੁਸੀਂ ਕਹਿ ਰਹੇ ਹੋ ਵੀ RAZIA SULTANA ਦੇ ਨਾਲ ਤੁਹਾਡੇ ਪਰਿਵਾਰਕ ਤਾਲੁਕਾਤ ਸੀਗੇ। ਕੀ ਤੁਸੀਂ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਇਸ ਫੈਮਿਲੀ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਪਹਿਲਾਂ ਘਰ ਦੇ ਅੰਦਰ ਆਪਾਂ ਇਸ ਮਸਲੇ ਨੂੰ ਲੈ ਕੇ ਜਾਈਏ, ਜੇਕਰ ਨਹੀਂ ਸੁਣਵਾਈ ਹੁੰਦੀ ਉਸ ਤੋਂ ਬਾਅਦ ਆਪਾਂ ਸ਼ਿਕਾਇਤ ਦਈਏ?
ਸਰ ਮੈਂ ਇਹੀ ਗੱਲ ਤੇ ਤੁਹਾਡੇ ਆਉਣਾ। ਦੇਖੋ ਜਿੱਦਣ ਇਹ ਵਾਇਰਲ ਹੋਈ ਸੀ, ਮੈਂ ਦਿਲੋਂ ਉਹ ਗੱਲ ਕੀਤੀ ਵੀ ਇਹ ਇਹ ਹਾਈ ਕੋਰਟ ਜਾ ਕੇ ਪਾਉਣਾ ਜੇ ਵੀ ਤਾਂ ਘੱਟੋ ਘੱਟ ਮੁੰਡੇ ਦੇ ਬਿਆਨ ਦਿੱਤੇ ਲੈਤੇ ਜਾਣ ਤਾਂ ਪਤਾ ਲੱਗ ਜਾਵੇ ਵੀ ਕੀ ਕਹਾਣੀ ਆ। ਤੇ ਮੈਂ ਆਪਣੇ ਰਿਸ਼ਤੇਦਾਰਾਂ ਨਾਲ, ਹੋਰ ਨਾਲ ਕਿਸੇ ਨਾਲ ਸਲਾਹਾਂ ਕਰ ਲਈਆਂ। ਉਹ ਹਰ ਬੰਦਾ ਕੀ ਕਹਿੰਦਾ, ਨਹੀਂ ਐਡੇ ਅਫਸਰ ਨੇ, ਐਡਾ ਡੀ ਤੈਨੂੰ ਐਂ ਕਰ ਦੇਣਗੇ, ਤੈਨੂੰ ਬਾਹ ਕਰ ਦੇਣਗੇ। ਮੈਨੂੰ ਉਹਨਾਂ ਨੇ ਕੁਝ ਕਰਨ ਨਹੀਂ ਦਿੱਤਾ। ਪਰ ਜਿੱਦਣ ਇਹ ਹੋਇਆ, ਮੈਨੇ ਕਿਸੇ ਨਾਲ ਕੋਈ ਸਲਾਹ ਨਹੀਂ ਕੀਤੀ, ਕਿਸੇ ਨੂੰ ਪੁੱਛਿਆ ਨਹੀਂ। ਮੈਂ ਈਵਨ ਕਿ ਆਪਣੇ ਘਰੇ ਵੀ ਦੱਸ ਕੇ ਨਹੀਂ ਆਇਆ। ਮੈਂ ਘਰੋਂ ਚੱਲਿਆ, ਘਰੋਂ ਚੱਲ ਕੇ ਸਿੱਧਾ ਆਪਣੇ ਦੋਸਤ ਕੋਲ ਗਿਆ।
ਵਕੀਲ ਹੈ। ਮੈਂ ਕਿਹਾ ਯਾਰ ਐਂ ਕਰਕੇ ਆਹ ਗੱਲਬਾਤ ਆ, ਆਪਾਂ ਕਰਨੇ ਆ। ਅਸੀਂ ਤਾਂ ਦੋਨੇ ਗਏ, ਜਾ ਕੇ ਦਰਖਾਸਤ ਲਿਖਾਈ, ਦਰਖਾਸਤ ਲਿਖਾ ਕੇ ਪਹਿਲਾਂ ਮੇਲਾਂ ਕੀਤੀਆਂ, ਫਿਰ ਸੀਪੀ ਸਾਹਿਬ ਨੂੰ ਦੇ ਕੇ ਆਏ।
ਇਸ ਲੜਾਈ ਨੂੰ ਹੁਣ ਕਿੱਥੋਂ ਤੱਕ ਲੈ ਕੇ ਜਾਓਗੇ ਤੁਸੀਂ? ਕਿਉਂਕਿ ਆਪਾਂ ਬਹੁਤ ਸਾਰੇ ਕੇਸਾਂ ਦੇ ਵਿੱਚ ਦੇਖਦੇ ਹਾਂ ਕਿ ਸਮਝੌਤੇ ਹੋ ਜਾਂਦੇ ਨੇ। ਕੱਲ੍ਹ ਨੂੰ ਮੁਸਤਫਾ ਸਾਹਿਬ ਤੁਹਾਡੇ ਤੱਕ ਪਹੁੰਚ ਕਰਨ, RAZIA SULTANA ਤੁਹਾਡੇ ਕੋਲ ਆਉਣ, ਬੈਠ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨ, ਕੀ ਤੁਸੀਂ ਆਪਣੇ ਬਿਆਨ ਤੋਂ ਜਾਂ ਹੁਣ ਜੋ ਤੁਸੀਂ ਐਲੀਗੇਸ਼ਨ ਲਗਾਏ ਨੇ ਉਹਨਾਂ ਉਹਨਾਂ ਤੇ ਅਡੋਲ ਹੋ?
ਦੇਖੋ ਸਰ, ਜਿਹੜਾ ਮੈਨੂੰ ਜਾਣਦਾ, ਤੁਸੀਂ MALERKOTLA ਪੁੱਛ ਲਓ ਵੀ ਜੇ ਜਿਹੜੀ ਗੱਲ ਕਹਿਤੀ ਉਹ ਚਾਹੇ ਅੱਜ ਕਹਾ ਲਓ ਤੁਸੀਂ, ਦਸ ਸਾਲ ਬਾਅਦ ਕਹਾ ਲਿਓ, ਇੱਕੋ ਹੀ ਗੱਲ ਹੋਊਗੀ। ਠੀਕ ਹੈ, ਜਿੱਥੇ ਆਪਾਂ ਖੜ੍ਹੇ ਹਾਂ ਉੱਥੇ ਹੀ ਖੜ੍ਹੇ ਰਹਾਂਗੇ, ਚਾਹੇ ਜਿੰਨਾ ਚਿਰ ਸਾਹ ਹੈਗੇ ਉਹ ਸਾਹ ਦੇ ਵਿੱਚ ਗੱਲ ਉਹੀ ਨਿਕਲੂਗੀ ਜਿਹੜੀ ਅੱਜ ਕਹਿਤੀ।
ਅੱਛਾ, ਕੱਲ੍ਹ ਤੁਸੀਂ ਐਸਆਈਟੀ ਦੇ ਸਾਹਮਣੇ ਵੀ ਪੇਸ਼ ਹੋਏ ਹੋ, ਕੀ ਸਵਾਲ ਜਵਾਬ ਹੋਏ ਨੇ ਉੱਥੇ?
ਸਰ ਦੇਖੋ, ਉਹ ਐਸਆਈਟੀ ਦਾ ਪਾਰਟ ਆ, ਮੈਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ।
ਕੋਈ ਇਸ ਤਰ੍ਹਾਂ ਦਾ ਵੀ ਡਰੱਗ ਲੈਂਦੇ ਸੀ ਉਹ, ਜਾਂ ਤੁਸੀਂ ਉਹਨਾਂ ਦੇ ਬੇਟੇ ਨੂੰ Aqeel Akhtar ਨੂੰ ਕਦੋਂ ਤੋਂ ਜਾਣਦੇ ਸੀਗੇ?
ਨਹੀਂ ਸਰ, ਉਹ ਐਸਆਈਟੀ ਦਾ ਦੇਖੋ, ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਮੈਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ।
ਅੱਛਾ, ਇੱਕ ਕਰੈਕਟਰ ਨੂੰ ਆਪਾਂ ਬਹੁਤ ਤੁਸੀਂ ਨੇ ਚੁੱਕਿਆ ਕਿ mohammad mustafa ਦਾ ਕਿਸ ਤਰੀਕੇ ਦਾ ਕਰੈਕਟਰ ਸੀ। ਜੇ ਦੋ ਸ਼ਬਦਾਂ ਦੇ ਵਿੱਚ ਦੱਸਣਾ ਹੋਵੇ ਤਾਂ ਕਿਸ ਤਰੀਕੇ ਦੀ ਸ਼ਖਸੀਅਤ ਸੀ ਜਦੋਂ ਉਹ ਡੀਜੀਪੀ ਸੀ ਪੰਜਾਬ ਦੇ ਮਨੁੱਖੀ ਅਧਿਕਾਰ, ਉਦੋਂ ਕੋਈ ਅਜਿਹਾ ਕੇਸ ਜਿਸ ਨੇ ਤੁਹਾਡੇ ਜ਼ਿਹਨ ਦੇ ਵਿੱਚ ਇਹ ਚੀਜ਼ ਪੈਦਾ ਕੀਤੀ ਹੋਵੇ ਕਿ ਮੈਂ ਹੁਣ ਇਹਨਾਂ ਨੂੰ ਸਬਕ ਸਿਖਾਉਣਾ?
ਸਰ ਕੋਈ ਸਬਕ ਸਿਖਾਉਣ ਵਾਲੀ ਗੱਲ ਨਹੀਂ ਉਰੇ, ਕੋਈ ਉਰੇ ਇਹ ਨਹੀਂ ਗੱਲ ਵੀ ਮੇਰੀ ਕੋਈ ਉਹਦੇ ਨਾਲ ਦੁਸ਼ਮਣੀ ਆ। ਸਿਰਫ ਇੱਕੋ ਹੀ ਗੱਲ ਆ, ਉਹਦੀ ਵੀਡੀਓ ਦੇਖੀ, ਆਪਾਂ ਨੂੰ ਦੁੱਖ ਲੱਗਿਆ, ਉਹਦੀ ਡੈਥ ਹੋ ਗਈ, ਆਪਾਂ ਦਰਖਾਸਤ ਦਿੱਤੀ, ਬਸ ਇੰਨਾ ਕੀ ਆ। ਰਹੀ ਗੱਲ ਇਹ ਆ ਵੀ ਉਹਦੇ ਬਾਰੇ ਤੁਸੀਂ MALERKOTLA ਜਾਓ, ਇਹਨਾਂ ਦੇ ਅਨੁਯਾਈਆਂ ਨੂੰ ਛੱਡ ਕੇ ਲੋਕਾਂ ਨੂੰ ਪੁੱਛੋ, ਲੋਕ ਉਹਦੇ ਬਾਰੇ ਸਾਰਾ ਕੁਝ ਦੱਸ ਦੇਣਗੇ ਵੀ ਇਹਨੇ ਕਿੰਨੀ ਗੁੰਡਾਗਰਦੀ ਕਰੀ ਆ MALERKOTLA 'ਚ। ਇਹ ਜਿਹੜੀ ਸੌਫਟ ਕਹਿੰਦਾ ਵੀ ਇਹ ਪੁਲਿਸ ਕਸਟਡੀ ਹੈ, ਇਹ MALERKOTLA ਲੋਕਾਂ ਨੂੰ ਦੇ ਚੁੱਕਿਆ ਉਹ, ਇਹ ਇਕੱਲੇ ਮੁੰਡੇ ਨੂੰ ਨਹੀਂ ਦਿੱਤੀ, ਇਹ MALERKOTLA ਲੋਕਾਂ ਨੂੰ ਦੇ ਚੁੱਕੇ ਆ ਸਾਰਿਆਂ ਨੂੰ।
RAZIA SULTANA ਕਹਿੰਦੀ ਅਸੀਂ ਲੋਕਾਂ ਦੇ ਪੱਖ ਦੇ ਵਿੱਚ ਬਹੁਤ ਫੈਸਲੇ ਕੀਤੇ।
ਸਰ ਮੈਂ ਉਹੀ ਗੱਲ ਕਰਦਾ, ਇਹ ਤਾਂ ਪੱਖ ਲੋਕ ਦੱਸ ਦੇਣਗੇ, ਤੁਸੀਂ ਜਾਓ ਤਾਂ ਸਹੀ ਉੱਥੇ, ਲੋਕਾਂ ਤੋਂ ਪੁੱਛੋ ਸਹੀ ਵੀ ਹਾਂ ਪੱਖ ਦੇ ਫੈਸਲੇ ਕਿਤੇ ਨਹੀਂ ਕਿਤੇ, ਕਿਹਦਾ ਕਿਹਦੇ ਕਿਹਦੇ ਨਾਲ ਕੀ ਕੀ ਧੱਕੇ ਹੋਏ ਲੋਕਾਂ ਦੇ, ਕਿਵੇਂ ਇਹਨਾਂ ਨੇ ਖੋਹਾਂ ਕੀਤੀਆਂ, ਕਿੰਨੀਆਂ ਕਰਪਸ਼ਨਾਂ ਆ। ਤੁਸੀਂ ਗੱਲ ਦੱਸੋ, ਬਾਕੀ ਵੀ ਡੀਜੀਪੀ ਨੇ, ਬਾਕੀ ਵੀ ਹੋਣੇ, ਇਹ ਏਡੇ ਏਡੇ ਮਹਿਲ ਕਿਵੇਂ ਬਣ ਗਏ? MALERKOTLA ਕਿੱਡਾ ਮਹਿਲ ਬਣਿਆ ਹੋਇਆ, ਅਦਾ ਆਪਣੇ PANCHKULA ਕਿੱਡਾ ਮਹਿਲ ਬਣਿਆ ਹੋਇਆ, ਹੋਰ ਕਿੰਨੀਆਂ ਪ੍ਰਾਪਰਟੀਆਂ ਨੇ, ਇਹਦੀ ਜਾਂਚ ਹੋਣੀ ਚਾਹੀਦੀ ਸੀਬੀਆਈ ਨੂੰ ਦੋ। ਹੁਣ ਇਹਦੇ ਵਿੱਚ ਵੀ ਮੈਂ ਗੱਲ ਕਰਦਾ, ਉਹ ਖੁਦ ਕਹਿ ਰਿਹਾ ਵੀ ਮੈਂ ਫਲਾਣੇ ਅਫਸਰ ਨੂੰ ਕਹਿ ਕੇ ਮੈਂ ਉਹਨੂੰ ਚੁਕਵਾ ਲੈਂਦਾ ਸੀ ਫਲਾਣ। ਵੀ ਦੇਖੋ ਗੱਲ ਇਹ ਆ ਵੀ ਐਡਾ ਵੱਡਾ ਅਫਸਰ ਹੈ ਤਾਂ ਇਹਦੇ ਵਿੱਚ ਵੀ ਕਰ, ਮੈਂ ਤਾਂ ਇਹ ਵੀ ਕਹੂੰਗਾ ਮੈਂ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਸੀਬੀਆਈ ਜਾਂਚ ਟ੍ਰਾਂਸਫਰ ਹੋਣੀ ਚਾਹੀਦੀ ਹੈ, ਇਹਦੀ ਪ੍ਰਾਪਰਟੀ ਵੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ।
ਸੋ ਬਹੁਤ ਬਹੁਤ ਸ਼ੁਕਰੀਆ ਸਰ। ਸੋ ਇਹ ਸੀ Shamsuddin ਚੌਧਰੀ, ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਆ ਜਿਹੜੀ ਉਹ ਕੀਤੀ ਗਈ ਸੀ। ਉਸ ਤੋਂ ਬਾਅਦ ਹੀ mohammad mustafa ਪੰਜਾਬ ਦੇ ਸਾਬਕਾ ਡੀਜੀਪੀ, ਉਹਨਾਂ ਦੀ ਪਤਨੀ ਪੰਜਾਬ ਦੀ ਸਾਬਕਾ ਮੰਤਰੀ RAZIA SULTANA, ਉਹਨਾਂ ਦੀ ਨੂੰਹ ਤੇ ਧੀ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਬਕਾਇਦਾ PANCHKULA ਦੇ ਵੱਲੋਂ, PANCHKULA ਪੁਲਿਸ ਦੇ ਵੱਲੋਂ ਇੱਕ ਐਸਆਈਟੀ ਦਾ ਗਠਨ ਕੀਤਾ ਗਿਆ। ਕੱਲ੍ਹ ਇਹਨਾਂ ਦੀ ਉੱਥੇ ਜਾ ਕੇ ਇਹਨਾਂ ਨੇ ਆਪਣੇ ਸਵਾਲਾਂ ਦੇ ਜਵਾਬ ਦਿੱਤੇ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਹੋਵੇਗਾ ਔਰ ਉਸ ਤੇ ਵੀ ਸਭ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ। ਫਿਲਹਾਲ ਮੈਨੂੰ ਦਿਓ ਆਗਿਆ, ਕੈਮਰਾਮੈਨ ਸਿੱਧੂ ਦੇ ਨਾਲ NARINDER Singh Mahorana, Punjab first voice.